ਬਹੁਤ ਕੁੜੀਆਂ ਮੋਬਾਈਲ ਰੱਖ ਕੇ, ਕੈਮਰਾ ਔਨ ਕਰਕੇ ਕੱਪੜੇ ਉਤਾਰ ਰਹੀਆਂ ਨੇ, ਔਰ ਇਹ ਕੁੜੀਆਂ ਹੋਰ ਕਿਤੋਂ ਦੀਆਂ ਨਹੀਂ, ਪੰਜਾਬ ਦੀਆਂ ਨੇ।
ਬਿਲਕੁਲ, ਫਿਰ ਉਹੀ ਗੱਲ ਹੋ ਗਈ ਨਾ ਕਿ ਜਿਹੜਾ ਇੱਕ ਦਿਮਾਗ ਦੇ ਵਿੱਚ ਆ ਗਿਆ ਕਿ ਜੇ ਤੁਸੀਂ ਨੰਗੇਜ਼ ਦੇ ਵਿੱਚ ਜਾ ਰਹੇ ਹੋ ਜਾਂ ਤੁਸੀਂ ਇਹੋ ਜਿਹੀਆਂ ਚੀਜ਼ਾਂ ਕਰ ਰਹੇ ਹੋ, ਤੁਹਾਨੂੰ ਇੱਕ ਕਲਾਸ ਹੈ, ਇੱਕ ਵਰਗ ਹੈ ਜੋ ਇਹਨਾਂ ਚੀਜ਼ਾਂ ਨੂੰ ਦੇਖਣਾ ਚਾਹੁੰਦਾ ਹੈ। ਫਿਰ ਜਦੋਂ ਕੁਛ ਗਲਤ ਹੁੰਦਾ ਹੈ, ਉਦੋਂ ਕੌਣ ਭੁਗਤਦਾ ਹੈ? ਜਿਹੜੇ ਨਾਲ ਜੁੜੇ ਹੋਏ ਨੇ, ਉਹਨਾਂ ਨੇ ਤਾਂ ਕਿਸੇ ਨੇ ਨਹੀਂ ਮਦਦ ਕਰਨੀ। ਉਹਦਾ ਇਫੈਕਟ ਕਿਹਦੇ 'ਤੇ ਪੈਣਾ? ਉਸ ਲੜਕੀ ਦੇ ਉੱਤੇ। ਸਾਰਾ ਸਮਾਜ ਤੇ ਨਹੀਂ ਨਾ ਇਹ ਕਹਿੰਦਾ ਵੀ ਤੁਸੀਂ ਸਹੀ ਤਰੀਕੇ ਦੇ ਨਾਲ ਜਾਣਕਾਰੀ ਦਿਓ। ਉਹੋ ਜਿਹੀਆਂ ਚੀਜ਼ਾਂ ਦੇਖਣ ਵਾਲੇ ਵੀ ਲੋਕ ਹੈਗੇ ਨੇ। ਉਦੋਂ ਜਿਹੜਾ ਆਪਣਾ ਪਰਿਵਾਰ ਆ, ਜਿਹੜਾ ਮੇਰਾ ਖਿਆਲ ਆ ਕਿ ninety nine point nine percent ਪਰਿਵਾਰ ਜਿਹੜੇ ਨੇ, ਉਹ ਵੀ ਅਜਿਹਾ ਕਰਨ ਦੇ ਵਿੱਚ ਲੜਕੀਆਂ ਦਾ ਸਹਿਯੋਗ ਨਹੀਂ ਦਿੰਦੇ, ਉਹ ਲੜਕੀਆਂ ਨੂੰ ਪ੍ਰਮੋਟ ਨਹੀਂ ਆਪਣੀਆਂ ਧੀਆਂ ਨੂੰ ਕਰਦੇ।